ਛੇੜੀਆਂ ਤੀਆਂ ਪਾਣਾ ਨੂੰ ਖੂਨ ਪੀਜੂ ਖੂਨ ਖੋਵਰਾ ਨਾਗ ਆ ਮੈਂ ਖੋਵਰਾ ਨਾਗ ਖੂਨ ਪੀਜੂ ਹੁਣ ਤਾਂ ਛੇੜਦਾ ਹੁਣ ਤਾਂ ਛੇੜ ਦਤੀਆਂ ਪਾਣਾ ਨੂੰ ਨੱਕਲ ਦੇਗਾ ਸਾਦੀਆਂ ਚ ਬੈਠਾ ਨੱਕਲ ਦੇਗਾ ਲਾਹਤ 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 ਜਦ ਸਿਮਰਜੀਤ ਸੰਧੂ ਨੂੰ ਹੱਥ ਲਾਤਾ ਸੀਨੇ ਵਿੱਚ ਲੰਘ ਜੂ ਸੀਨੇ ਵਿੱਚ ਦੀ ਬਾਬੇ ਹੁੱਲੜਬਾਜੀ ਤੋਂ ਬਚੋ ਕੋਈ ਫਾਇਦਾ ਨਹੀਂ ਹੈਗਾ ਧੀਆਂ ਪੈਣਾ ਧੀਆਂ ਪੈਣਾ ਸਮਝ ਕੇ ਚਲੋ ਬਾਬਿਓ ਜਿਹੜਾ ਹੁੱਲੜਬਾਜੀ ਕਰੂਗਾ ਮੈਂ ਡੰਗੂਗਾ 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 ਹੁੱਲੜਬਾਜੀ ਕਰੂਗਾ ਨਾ ਮੈਂ ਡੰਗੂਗਾ ਲਾ ਹੱਥ ਲਾਹਤ ਸਿਮਰ ਜੀ ਸੰਤੂ ਨੂੰ ਲਾਹਤ ਜੇ ਹੁਣ ਹੱਥ ਲੱਗ ਗਿਆ ਪੁੱਲੜ ਬਾਜੀ ਕਰੀ ਤਾਂ ਸੁੱਤੇ ਨੂੰ ਡਾਂਗੂ ਮੱਤ ਸੁੱਤੇ ਪੈ ਨੂੰ ਬਾਈ ਜੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੀ ਸਿਮਰ ਨਾਲ ਹੁਲੜ ਬਾਜੀ ਹੋਈ ਆ ਕਿ ਉਹ ਨੱਚ ਰਹੀ ਸੀ ਬਚਾਰੀ ਉਹ ਕਿਹੜਾ ਮਾੜਾ ਕਰੀ ਸੀਗੇ ਹਣਾ ਨੱਚ ਰਹੀ ਸੀ ਕੁੜੀਆਂ ਤੀਆਂ ਆਪਣਾ ਸਭ ਦੀ ਨੱਚਦੇ ਨੇ ਉਹਨਾਂ ਦੇ ਤੀਆਂ ਬਣੂਗੀ ਕਿ ਆਪਣੀ ਵੀ ਕੋਈ ਗੱਲ ਆ ਬਾਬੇਓ ਪਰ ਜਿੰਨੇ ਸਿਮਰ ਨੂੰ ਹੱਥ ਲਾਇਆ ਸੰਧੂ ਨੂੰ ਮੈਂ ਫਿਰ ਦੂਜੇ ਰੂਪ ਚ ਆ ਕੇ ਡੰਗ ਮਾਰ ਸਕਦਾ ਬਈ ਵੀ ਇਹ ਆਪਣੀ ਭੈਣ ਹੈ ਸਪੋਰਟ ਕਰਨੀਆਂ ਉਹਨੂੰ ਪੂਰੀ ਕਰਦੇ ਰਹਾਂਗੇ ਜੇ ਉਹਦੇ ਨਾਲ ਕਿਸੇ ਉਲਣਵੱਜ ਕੀਤੀ ਉਹ ਤੋਂ ਬਿਨਾਂ ਵੀ ਕਿਸੇ ਕੁੜੀਆਂ ਨਾਲ ਕਿਸੇ ਨਾਲ ਵੀ ਵਿਆਹ ਸ਼ਾਦੀ ਖੋਸਣ ਹੱਸਣ ਤੋਂ ਖੇਡਣ ਤੋਂ ਕੋਈ ਗੱਲ ਨਹੀਂ ਮਜ਼ਾਕ ਕਰਨ ਤੋਂ ਉਹਨਾਂ ਨੂੰ ਠੀਕ ਹੈ ਆ ਖੁਸ਼ੀਆਂ ਬਾਰ-ਬਾਰ ਨਹੀਂ ਹੁੰਦੇ ਖੁਸ਼ ਇੱਕ ਵਾਰ ਆਉਂਦੀ ਆ ਜ਼ਿੰਦਗੀ ਚ ਤੇ ਉਹਨਾਂ ਨੂੰ ਤੁਸੀਂ ਖੁਸ਼ ਹੋਣ ਦੇ ਕੁੜੀਆਂ ਤਿਆਂ ਪਾਣਾ ਨੱਚਣ ਵਾਸਤੇ ਹੁੰਦੀਆਂ ਨੇ ਵਿਚਾਰੀਆਂ ਆਪਦੇ ਭੈਣ ਭਰਾ ਦੇ ਵਿਆਹ ਚ ਨੱਚਦੀਆਂ ਨੇ ਕੁਦ ਦਿਨ ਗੁੱਲੜਬਾਜੀ ਕਰਦੇ ਜਾਂਦਾ ਆਪਾਂ ਆਪਣੇ ਵਰਗਾ ਗੰਦਾ ਮੀਣਾ ਕੇ ਬੰਦਾ ਕੋਈ ਨਹੀਂ ਹੋਊਗਾ ਤੇ ਜਿੰਨੇ ਸਿਮਰ ਨੂੰ ਜਾਂ ਕਿਸੇ ਹੋਰ ਤੀ ਭੈਣ ਨੂੰ ਮੜਾ ਕਿਹਾ ਤੱਕਿਆ ਮੜਾ ਸਾਦੀ ਦੇਖੋ ਖੁਸ਼ੀ ਪਾਰਟੀ ਮਨਾਓ ਠੀਕ ਆ ਬਹੁਤ ਸੁਣੀ ਗੱਲ ਆ ਪਰ ਇਹ ਗੱਲ ਨਾ ਹੋਵੇ ਜੇ ਨਾ ਮੰਨੇ ਲੋਕ ਫੇਰ ਮੈਂ ਦੂਜੇ ਰੂਪ ਚ ਆ ਕੇ ਸੁੱਤੇ ਪਰੋਂ ਲੰਗ ਮਾਰੂਗਾ ਇਸ ਤਰ੍ਹਾਂ ਦੇਖਦੇ ਹਾਂ ਕਿ ਜਿਹੜੀ ਇਹ ਘਟਨਾ ਹੋਈ ਹੈਗੀ ਇਹ ਬੜੀ ਅਸੀਂ ਨਖੇਤੀ ਹੋ ਰਹੀ ਹੈ ਬਿੱਲੂ ਜੀ ਹਾਂਜੀ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹੋ ਹਾਂਜੀ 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 ਕਿੰਨਾ ਕਿਤੇ ਦੇਖਾ ਜਾਵੇ ਬਹੁਤ ਮਾੜੀ ਕੜੀ ਹੁੰਦਾ ਕਰਦੇ ਹੋ ਤੁਸੀਂ ਬਹੁਤ ਸ ਮਾੜੀ ਗੱਲ ਆਈ ਲੋਕਾਂ ਬਸ ਤੇ ਇਹ ਵੈਸੇ ਜਿਵੇਂ ਪ੍ਰੋਗਰਾਮ ਬਣੇ ਹੋਏ ਨੇ ਹਨਾ ਜੀ ਵੀ ਉਹ ਪ੍ਰੋਗਰਾਮ ਨਾਲ ਆਪਾਂ ਖੁਸ਼ੀ ਨਾਲ ਪਗਟਾਓ ਬਿਲਕੁਲ ਇਹ ਐ ਨਹੀਂ ਹੈਗਾ ਵੀ ਆਪਾਂ ਉਥੇ ਹੁਲੜਾ ਬਾਜ਼ੀਆ ਕਰੋ ਜਾਂ ਫਲਾਣਾ ਅੱਧ ਘੰਟਾ ਜੀ ਹੈ ਕੋਈ ਵੀ ਇਤੀ ਹੈ ਕਿਸ ਦੀ ਭੈਣ ਆਪਣੀ ਨਹੀਂ ਸਾਰੀਆਂ ਕਿਸੇ ਦੇ ਬੱਚੇ ਨੇ ਸਾਰੇ ਆਪਣੇ ਦੇ ਨਾਲ ਆਪਾ ਮਜਬੂਰੀ ਨੂੰ ਕਰਦਾ ਹੈ ਪੇਸ਼ਾ ਇਹ ਅਪਣਾਉਂਦਾ ਹੈ ਹਾਂਜੀ ਮਜਬੂਰੀ ਵੀ ਹੁੰਦੀ ਕਈਆਂ ਦੀ ਹਾਂ ਮਜਬੂਰੀ ਕਰਕੇ ਵੀ ਕਰਦੇ ਨੇ ਫਿਰ ਮਾਰੇ ਖਾਂਦੇ ਨੇ ਹਜੇ ਬੰਦੇ ਤੋਂ ਜਦੋਂ ਗਲਤ ਕੰਮ ਕਰਾਂਗੇ ਫਿਰ ਤਾਂ 70 ਪੈਣਗੇ ਹੁਣ ਕਹਿੰਦਾ ਬੀਜਾ ਹੋਇਆ ਤਾਂ ਅੰਬ ਆ ਕਰੇ ਲੱਗ ਗਿਆ ਉਹਨੂੰ ਕੰਡੇ-ਕੰਡੇ ਤੇ ਲੱਗਣਗੇ ਜਿਵੇਂ ਅੰਬ ਵੀ ਚੰਗੇ ਅੰਬੇ ਲੱਗੂਗਾ ਕਿੱਕੀ ਦੇ ਬੀਜਾਂ 'ਤੇ ਕੰਡੇ ਲੱਗਣਗੇ ਬਾਬਿਓ ਸੁਧਰਗਾ ਚੱਲੋ ਨਾ ਕੰਡਾ ਲੱਗਦਾ ਹੀ ਨਹੀਂ ਪਰ ਸਿਮਰ ਸਿਮਰਨ ਸੰਧੂ ਸਾਡੀ ਭੈਣ ਹੈ ਸਪੋਰਟ ਉਹਨੂੰ ਪੂਰੀ ਕਰਾਂਗੇ ਪਰ ਉਹਨੂੰ ਕਿਸ ਨੇ ਮਾਰਾ ਕਿਹਾ ਜਾਂ ਕਿਸੇ ਹੋਰ ਕੁੜੀ ਨੂੰ ਵੀ ਕਿਹਾ ਮੈਂ ਡੰਗ ਮਾਰ ਨਹੀਂ ਮਾਰਨਾ ਬਾਬੇ ਉਹ